ਨਾ ਦਸਵੀਂ ਵਰਗਾ, ਹਰ ਰਾਤ ਦੀਵਾਲੀ ਹੋਣਗੀਆਂ, ਰੋਈਆਂ ਵਿੱਚ ਰੌਣਕ।
ਸੋ ਇਹ ਬਿਗ ਬੌਸ ਜਿਹੜੀ ਹੁੰਦੀ ਹੈ ਨਾ, ਇਹ ਅਗਰਬੱਤੀ ਹੈ ਨਾ ਜਿਹੜੀ, ਇਹ ਬਹੁਤ ਵਧੀਆ, ਇਹਦੀ ਫਰੈਗਨੈਂਸ ਬਹੁਤ ਸੋਹਣੀ ਹੈ। ਮਾਚਿਸ ਵੀ ਨਿਕਲੀ ਹੈ।
माचिस होती है इनके साथ। न्यू लेके आए हो क्या?
ਇਹ ਮੈਂ ਰੱਖਦੀ ਹੁੰਦੀ ਹਾਂ। ਫਰੈਗਨੈਂਸ ਬਾਹਰ ਵੀ ਲਾਉਂਦੀ। ਜੋਤ ਬੱਤੀ ਰੋਜ਼ ਲਾਈ ਦੀ। ਇੱਕ ਮਿੰਟ ਮੰਦਰ ਦੀ ਵੀਡੀਓ ਕਾਲ ਲਾਉਣ ਲੱਗੇ ਆ, ਕਾਨਫਰੰਸ ਕਾਲ ਲਾਉਂਦੇ ਆ ਆਪਾਂ, ਠੀਕ ਆ? ਮੱਥਾ ਟੇਕਦੇ ਬੱਚਿਆਂ ਦੇ ਨਾਲ। ਦੇਖੋ ਜੀ, ਮੈਂ ਤਾਂ ਨਾ ਬਸ ਇੰਨੇ ਕੁ ਚੀਜ਼ਾਂ ਲਿਆਂਦੀਆਂ। ਆ ਜਾ ਮੇਰੇ ਬੱਚੋ, ਆ ਜਾ ਮੇਰੇ ਬੱਚੋ। ਲਾ ਮੈਨੂੰ ਲੱਗਦਾ ਨਾ ਉੱਠੇ ਨਹੀਂ ਹੋਣੇ ਨਾ, ਤਾਂ ਹੀ ਆਏ ਹੋਣੇ, ਤਾਂ ਹੀ ਇਹਨਾਂ ਲੇਟ ਮੱਥਾ ਟੇਕਿਆ ਵੀ ਉੱਠ ਜਾਣ। ਅੱਠ ਵਜੇ ਹੋਣੇ, ਉਹ ਉੱਠ ਗਏ ਹੋਣੇ, ਕੰਮਾਂ ਪਰ ਨਹੀਂ ਜਾਣਾ। ਉਰੇ ਕਿੰਨਾ ਹੋ ਬਰੈਂਪਟਨ ਦੁਪਹਿਰ ਦੇ।
तो हमारी कॉल ब्रैम्पटन लग चुकी है, वैंकूवर जा रही है। ਹਲੇ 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 ਉੜਿਆ ਏ ਜਹਾਜ਼, ਹਲੇ ਜਹਾਜ਼ ਉੜਿਆ ਏ। ਆਜੋ ਆਜੋ ਬੱਚੋ, ਆਜੋ ਆਜੋ ਮੇਰੇ ਪੁੱਤੋ, ਆਜੋ ਮੇਰੇ ਜਵਾਕੋ।
ਹੈਲੋ।
ਹਾਂ ਪੁੱਤ, ਕਿਆ ਹਾਲ ਆ?
ਹੈਲੋ, ਹੈਪੀ ਦੀਵਾਲੀ ਸਾਰਿਆਂ ਨੂੰ।
ਹੈਲੋ।
ਸਾਹਮਣੇ ਆਓ, ਨਹੀਂ ਮੁੱਕੇ ਵੱਜੂਗੇ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਵੀਰ ਜੀ।
ਕਿੰਨੇ ਜਣੇ ਬੈਠੇ ਤੁਸੀਂ?
ਮੈਂ।
ਮੈਨੂੰ ਫੋਟੋ ਹੀ ਨਹੀਂ ਆ ਰਹੀ, ਫੋਟੋ ਔਨ।
ਹੈਪੀ ਦੀਵਾਲੀ ਮੇਰੇ ਪੁੱਤਰੋ। ਮੰਮਾ ਕੱਲੀ ਕੱਲੀ ਦੀਵਾਲੀ ਮਨਾ ਰਹੀ ਮੰਮਾ, ਔਰ ਇਹਨਾਂ ਤੋਂ ਉੱਠਿਆ ਨਹੀਂ ਸਾਨੂੰ।
ਮੈਂ ਆ ਜੋਤੀ। ਤੁਹਾਡੀ ਫੋਟੋ ਨਹੀਂ ਔਨ ਹੋ ਰਹੀ।
ਮੇਰੀ
ਮੈਂ ਡਰਾਈਵ ਕਰ ਰਿਹਾ।
Okay okay.
ਤੁਹਾਡੇ ਵਿੱਚ ਹੀ ਟਾਈਮ ਕਿੰਨਾ ਹੋਇਆ?
ਸਾਢੇ ਅੱਠ।
ਤੁਹਾਡਾ ਕੰਮ ਆ ਅੱਜ?
ਹਾਸਿਆਂ ਦੀ ਬਾਰੀ ਹਰ ਘਰ 'ਚ ਹੋਵੇ, ਹਰ ਬੰਦੇ ਦੀ ਦੀਵਾਲੀ ਰੱਬਾ।
ਸੁੱਖ ਨਹੀਂ ਮਿਲਦੀ।
ਮੈਂ ਚੱਲਿਆ ਕੰਮ ਤੇ ਯਾਰ।
ਅੱਛਾ।
ਉਹ ਗਾਇਜ਼, ਬਰੈਂਪਟਨ ਕਾਲ ਚਲੀ ਗਈ ਹੈ, ਵੈਨਕੂਵਰ ਵੀ ਚਲੀ ਗਈ ਹੈ, ਹਨਾ? ਤੇ ਇੱਕ ਸਰੀ ਚਲੀ ਗਈ ਹਲੇ ਹਲੇ ਜਾਂਦੀ ਆ, ਹਲੇ ਜਾਂਦੀ। ਓਹੋ, ਮੈਂ ਤੇਲ ਭੁੱਲ ਆਈ, ਤੇਲ ਲੈ ਕੇ ਆਵਾਂ, ਹਨਾ? ਤੇਲ ਭੁੱਲੇ, ਤੇਲ ਲੈ ਕੇ ਆਵਾਂ। ਸਾਰੇ ਕੰਮ ਆਪ ਕਰਨੇ।
ਆਵਾਜ਼ ਹੀ ਨਹੀਂ ਆ ਰਹੀ ਕੋਈ ਵੀ। ਇਹ ਨਹੀਂ।
ਕੌਣ ਲਾਈ ਰਹੇ ਹਾਂ।
ਹਾਂ, ਇੱਥੇ ਵੀ ਰਾਤੀ ਚੱਲ ਰਹੇ ਨੇ ਸਾਰੀ ਰਾਤ।
ਕਿੱਧਰ ਗਏ ਬਈ ਸਾਰੇ? ਕਹਿੰਦੀ ਸਾਹਮਣੇ ਆ ਜਾ ਪੁੱਤ।
ਮੈਂ ਡਰਾਈਵ ਕਰ ਰਿਹਾ ਹਾਂ।
ਬਸ ਕੈਮਰਾ ਫੋਨ ਰੱਖ ਲੈ, ਡਰਾਈਵ ਕਰੀ ਜਾ।
ਮੈਂ ਕੰਮ ਤੇ ਚੱਲਿਆ, ਮੈਂ ਬਾਅਦ ਚ ਕਰੂੰਗਾ ਜੀ।
ਤੁਹਾਡੀ ਆਵਾਜ਼ ਨਾ ਆ ਰਹੀ ਹੈ ਨਾ ਜਾ ਰਹੀ ਹੈ।
ਗੱਡੀ ਚਲਾ ਰਿਹਾ ਯਾਰ ਮੈਂ।
ਚਲ ਠੀਕ ਹੈ, ਕੋਈ ਨਹੀਂ, ਮੈਂ ਮੱਥਾ ਟੇਕ ਲਓ ਬਸ।
ਫੋਨ ਤੇ ਥੱਲੇ ਪਿਆ ਮੇਰਾ, ਦੇਖ ਲੈ।
ਆ ਲੈ ਮੋਰਿੰਡਾ ਖਾ ਲੈ। ਮੈਂ ਬੱਤੀਆਂ ਬਾਲ ਲਈਆਂ ਨੇ, ਮੱਥਾ ਟੇਕ ਕੇ ਬਸ ਫਿਰ ਤੁਹਾਨੂੰ ਫਰੀ ਕਰ ਦਵਾਂ। ਹਾਂ, ਹੁਣ ਦੇਖਿਆ ਮੇਰਾ ਚੰਨ। ਸ਼ਾਬਾਸ਼।
ਸ਼ਾਬਾਸ਼ ਜੀ।
ਹੈਪੀ ਮਾਰੂ।
ਹੈਪੀ ਦੀਵਾਲੀ।
ਹਾਂ, ਭੈਣ ਵੀ ਬੈਠੀ ਛੋਟੀ ਸਾਹਮਣੇ।
ਮੈਂ ਤਾਂ ਕਹਿਤੀ।
ਕਹਿਤੀ।
ਤੁਹਾਡਾ ਕੰਮ ਵਿੱਚ ਕਿੰਨੇ?
ਚੱਲ ਖਾ ਲੋ, ਅਖਰੋਟ ਖਾ ਲੋ। ਹੂੰ ਚੱਕ ਲੋ। ਆਹ ਪਤਾ ਨਹੀਂ ਕੁੱਜੀਆਂ ਜਿਹੀਆਂ ਸ਼ੁਰੂ ਤੋਂ ਹੀ ਭਰਦੇ ਹੁੰਦੇ ਆ, ਤੀਹ ਸਾਲ ਹੋ ਗਏ ਮੈਨੂੰ ਇਹੀ ਭਰਦੇ ਨੂੰ। ਨਹੀਂ, ਮੈਂ ਆਹ ਭਰਦੀ ਨੂੰ ਅੱਗੇ ਤਾਂ ਚਲ ਨਿਆਣੇ ਤੇ
ਹਮ।
ਚ ਬਸ
ਕਿੰਨੀਆਂ ਨੇ ਇਹ? ਪੰਜ?
ਪੰਜ ਭਰਦੇ ਹੁੰਨੇ ਆ। ਗੁਰਦੁਆਰਾ ਸਾਹਿਬ ਜਾਇਆ ਏ, ਖੇੜੇ ਪਰ ਜਾਇਆ ਏ, ਸਰੋਵਰ 'ਚ ਲਾਈਟਾਂ ਮੋਮਬੱਤੀਆਂ ਲਾਉਂਦੀ ਸੀ।
ਹੂੰ।
ਮੈਂ ਗੈਰੀ ਨੂੰ ਯਾਦ ਕਰ ਰਹੀ ਸੀ ਵੀ ਗੈਰੀ ਲਾ ਦਿੰਦਾ ਤਾਂ ਆਪਣਾ ਮੈਂ ਅੰਦਰ ਮੱਥਾ ਟੇਕ ਲਵਾਂ।
ਅੱਛਾ।
ਵੀ ਹੁਣ ਉੱਪਰ ਕੋਮਲ ਲਾ ਦਿੰਦਾ ਸੀ ਉਰੇ ਆ ਕੇ,
ਹੂੰ।
ਤੇ ਹੁਣ ਸਾਰੀਆਂ ਮੋਮਬੱਤੀਆਂ ਆਪੇ ਲਾਉਣੀਆਂ ਪੈਣੀਆਂ। ਉਹ ਤਾਂ ਗਿਆ।
ਹੂੰ ਹੂੰ।
ਹੋਰ
ਆਹੋ, ਤੇ ਕੰਮ ਸ਼ੁਰੂ ਹੋ ਗਿਆ।
ਕਿਹਦਾ ਆ ਗਿਆ ਸੀ?
ਕੰਮ ਤੋਂ ਕੰਮ ਤੋਂ ਕੰਮ ਤੋਂ। ਤੇ ਹੁਣ ਕੋਈ ਵੀ ਛੁੱਟੀ ਨਹੀਂ।
ਉਰੇ ਦੁਪਹਿਰ ਦੇ ਬਾਰਾਂ ਵੱਜ ਗਏ,
ਕਿਵੇਂ?
ਬਾਰਾਂ ਵੱਜ ਗਏ ਦੁਪਹਿਰ ਦੇ।
ਹੂੰ।
ਫੇਰ ਤੂੰ ਗਈ ਨੀ ਕੰਮ ਤੇ ਅੱਜ?
ਨਿਆਣਾ ਗਾ ਵੀ ਇਹ ਉਹ ਕਹਿੰਦੀ ਚੱਲ ਕਰ ਲੈ ਛੁੱਟੀ।
ਵਲੋਗ 'ਚ ਆ ਗਈ, ਦੇਖ ਲੈ।
ਇੱਕ ਵੀ
ਕੁੜੀਆਂ ਜੈਸੀਆਂ ਤਾਂ ਬਹੁਤ ਆ, ਪਰ ਕੁੜੀ ਹੋਣਾ ਵੀ ਜ਼ਰੂਰੀ ਆ, ਕੁੜੀ ਹੋਣਾ ਜ਼ਰੂਰੀ ਆ।
ਹੋਰ ਕੀ, ਨਹੀਂ ਫਿਰ ਹੁਣ ਮੱਥਾ ਟੇਕਦੀ ਆਰਾਮ ਨਾਲ ਤੁਹਾਡੇ ਨਾਲ ਬਹਿ ਕੇ।
ਉਹਨੇ ਤਾਂ ਚੁਗਲੀਆਂ ਕਰਨੀ ਤੇ ਵਾਧੂ ਆ, ਚੁਗਲੀਆਂ ਵਾਸਤੇ ਹੋਣੀ ਚਾਹੀਦੀ ਸੀ।
ਇਹ
ਉਹ ਤਾਂ ਬਥੇਰਾ ਖਿਆਲ ਰੱਖਦੇ ਮੁੰਡੇ, ਚੱਲ ਵੱਧ ਕਰਦੇ ਆ।
ਹਮ, ਮੁੰਡੇ ਆਏ ਟੂ ਦਾ ਪੁਆਇੰਟ ਜੀ ਗੱਲ।
ਇਹ ਸ਼ੋਅ ਆਫ ਨਹੀਂ ਨਾ ਕਰ ਲੱਲੇ ਭੱਬੇ ਜੇ ਨਹੀਂ, ਇਹ ਮੁੰਡੇ ਲੱਲੇ ਭੱਬੇ ਜੇ ਨਹੀਂ ਲਾਉਂਦੇ ਹੈਗੇ। ਇਹ ਸਵੇਰ ਦੀ ਸਵੇਰ ਹੋ ਗਈ ਉੱਥੇ ਹਨਾ। ਹੂੰ
ਦੀਵਾਲੀ ਨਹੀਂ ਪਤਾ ਕਦ ਨਹੀਂ।
ਦੀਵਾਲੀ ਬਸ ਦੋ ਦਿਨ ਮਨਾ ਰਹੇ ਅੱਜ ਸਾਰੇ। ਇੰਨਾ ਕੁ ਸਮਾਨ ਲਿਆਂਦਾ ਸੀ। ਗੈਰੀ ਕੰਮ ਤੇ ਵੀ ਪਹੁੰਚ ਗਏ ਤੂੰ। ਚਲੋ ਬਸ ਟੇਕ ਲਓ ਮੱਥਾ, ਮੱਥਾ ਟੇਕ ਲਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮਸਾ ਕੁੱਜੀਆਂ ਚੱਕ ਲਓ ਆਪਣੀਆਂ ਆਪਣੀਆਂ। ਚਲੋ ਲੈ ਚੱਕ ਲਓ, ਸਿਰ ਝੁਕਾ ਦਿਓ ਬਸ। ਠੀਕ ਟੇਕ ਹੋ ਗਿਆ ਮੱਥਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆ ਡੋਂਗੇ ਲਿਆਂਦੇ ਆ, ਦੇਖ ਆ ਵਿਚਾਰੀਆਂ ਕੁੜੀਆਂ ਰੰਗੋਲੀ ਬਣਾ ਗਈਆਂ ਤੀਆਂ। ਆਹ ਮੈਂ ਆਟਾ ਗੁੰਨਣੇ ਨੂੰ ਲਿਆਂਦਾ, ਫਿਰ ਲਿਆਉਂਗੇ। ਇੱਕ ਭਾਂਡਾ ਵੀ ਤਾਂ ਲਿਆਣਾ ਹੈ। ਆ ਹੁਣ ਜਾ ਦੀਵੇ ਬਾਲਿਓ ਭਾਈ, ਥੱਕ ਗਈ ਮੈਂ ਬਾਹਰ।
ਬਸ ਦੀਵੇ ਬਲੇ ਗਏ ਹੋਏ ਆ ਬਸ।
ਨਾ ਉਹ ਬਾਹਰ ਤਾਂ ਬਾਲੂਗਾ ਹੀ ਨਾ ਕੋਈ ਹੁਣ। ਚਾਰੂ ਬਾਲੂਗੀ, ਗੈਰੀ ਬਾਲੂਗਾ, ਕੋਮਲ ਬਾਲੂਗਾ। ਆਹਾ ਮੈਂ ਤੇਰੇ ਲਿਆਂਦੇ ਸੀ ਚੱਕ ਕੇ, ਮੈਂ ਕਿਹਾ ਚੱਲ ਮੈਂ ਸਜਾਏ ਵੀ ਸੀ ਆਹ, ਉਹ ਬੜੀਆਂ ਹੀ ਨਹੀਂ ਹੈਗੀਆਂ।
ਬੈਟਰੀ
ਅੱਛਾ, ਇਹਨਾਂ 'ਚ ਬੈਟਰੀਆਂ ਪੈਣੀਆਂ। ਅੱਛਾ, ਫਿਰ ਤਾਂ ਮੈਂ ਮੈਂ ਹੈ
ਤੇਲ ਪੈਂਦਾ। ਪੈਂਦਾ।
ਨਹੀਂ ਨਹੀਂ, ਉਹ ਤਾਂ ਔਨ ਕਰੇ ਸੀ, ਬੈਟਰੀਆਂ ਡਾਊਨ ਆ, ਦੇਖੋ ਔਨ ਆ ਥੋੜੇ ਥੋੜੇ। ਨਹੀਂ, ਮੈਂ ਇਹਦੇ 'ਚ ਪੈਂਦਾ ਪੁੱਛ।
ਦੇਸੀ ਘੀ ਪੈ ਜਾਂਦਾ।
ਆ ਦੇ, ਇਹਦੇ ਬਿਨਾਂ ਨਹੀਂ ਮੈਂ ਬਚਦੀ। ਇਹ ਇਹ ਨਵਾਂ ਲਿਆਂਦਾ, ਇਹ ਜ਼ਰੂਰੀ ਆ। ਚਲੋ ਠੀਕ ਆ ਫਿਰ, ਹੁਣ ਮੈਂ ਦੀਵੇ ਬਾਲੇ ਆ ਮੈਂ, ਠੀਕ ਆ।
ਆਹ ਰੰਗੋਲੀ ਕਿਹਨੇ ਬਣਾਈ ਤੁਸੀਂ?
ਆਹ ਤਾਂ ਜੱਪੀ ਨੇ ਬਣਾਈ ਆ, ਖੜ ਜਾ। ਚੱਲ ਠੀਕ ਆ, okay bye, God bless you, ਖੁਸ਼ ਰਹੋ। ਓਕੇ ਬਾਏ, ਕਰ ਕਰ ਲੋ ਕੰਮ।
Okay, bye bye.
ਸੋ ਹੁਣ ਆਪਾਂ ਦੀਵੇ ਬਾਲੀਏ ਇੱਕ ਵਾਰੀ। ਸੋ ਦੋਸਤੋ, ਮੱਥਾ ਮੱਥਾ ਟੇਕ ਟੇਕ ਲਿਆ ਸੀ ਤੇ ਹੁਣ ਦੀਵੇ ਬਾਲਣੇ ਰਹਿ ਗਏ ਤੇ ਇੱਕ ਜ਼ਰੂਰੀ ਕੰਮ ਕਰਿਆ ਮੈਂ।